ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਆਪਣੇ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਹਨਾ ਵੀਡੀਓ ਬਹੁਤ ਦਿਨ ਬਾਅਦ ਵੀਡੀਓ ਲੱਗੇ ਆ ਕਰਨ। ਤੁਹਾਨੂੰ ਪਤਾ ਹੀ ਜਿਵੇਂ ਸਾਹਿਬਜ਼ਾਦਿਆਂ ਦੇ ਹਨਾ ਸ਼ਹੀਦੀ ਦਿਹਾੜੇ ਚੱਲਦੇ ਤੇ ਬਾਈ ਉਹਦੇ ਕਰਕੇ ਦਿਲੇ ਨਹੀਂ ਕਰਿਆ ਕਿਤੇ ਨਾ ਜਾਣ ਨੂੰ ਨਾ ਕਿਤੇ ਆਉਣ ਨੂੰ। ਬਸ ਘਰੇ ਸਵੇਰੇ ਚਮਕੌਰ ਸਾਹਿਬ ਮੱਥਾ ਟੇਕ ਆਉਂਦੇ ਤੇ ਜਾਂ ਸ਼ਾਮ ਨੂੰ ਮਾੜਾ ਜਿਹਾ ਘੁੰਮੇ ਆਉਂਦੇ ਤੇ ਬਸ ਇਹੀ ਤਾਂ ਵੀ ਵੀਡੀਓ। ਕਈ ਫੋਨ ਵੀ ਬਹੁਤ ਆਇਆ ਬਾਈ, ਵੀਡੀਓ ਨਹੀਂ ਪਾਉਂਦੇ। ਬਾਕੀ ਅੱਜ ਲੰਘੇ ਜਾਂਦੇ ਤੇ ਗੋਬਿੰਦਗੜ੍ਹ 'ਚ ਹੀ ਇੱਧਰ ਆਪਣਾ ਸੇਠ ਸਾਹਿਬ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ ਜੀ।
ਬਾਈ ਅੱਜ ਪਛਾਣ ਹੀ ਨਹੀਂ ਹੁੰਦਾ ਮੁੰਡਾ। ਉਦੋਂ ਲੁਧਿਆਣੇ ਪਾਲੀ ਬਾਈ ਨੇ ਜਾਕਟਾਂ ਦਿੱਤੀਆਂ ਨਾ ਲੈ ਕੇ ਜਿਹੜੀਆਂ, ਮੈਂ ਕਹਿੰਦਾ ਬਾਜ ਗਿਆ। ਹੋਰ ਹੋਰ ਭਜਨ ਬਾਈ।
ਬਾਈ ਜੀ ਚਿੜੀਆਂ ਕਬੂਤਰੇ ਬਹੁਤ ਬਣਾਏ ਹੋਏ ਉੱਪਰ।
ਬਾਕੀ ਅੱਜ ਗੋਬਿੰਦਗੜ੍ਹ ਜੀ ਲੰਘੇ ਜਾਂਦੇ ਤੇ ਮੈਂ ਜਿੱਥੇ ਆਪਾਂ ਉਦੋਂ ਨਾ ਚਾਬੀਆਂ ਪਾਨੇ ਦੀ ਵੀਡੀਓ ਪਾਈਆਂ ਦੀਆਂ, ਮੈਂ ਕਿਹਾ ਚਲੋ ਦੇਖ ਕੇ ਜਾਂਦੇ ਆ, ਆਪਣੇ ਕਿਸਾਨ ਭਰਾਵਾਂ ਨੂੰ ਦਿਖਾਉਂਦੇ ਆ ਕੁਛ ਵੀ ਕੋਈ ਆਈਟਮ ਨਵੀਂ ਆਈ ਹੋਵੇ। ਪਰ ਹੁਣ ਬਾਈ ਜਿਹੜੇ ਚਾਬੀਆਂ ਪਾਨੇ ਦਾ ਜ਼ੋਰ ਜ਼ਿਆਦਾ ਲੱਗ ਲਿਆ ਹੁਣ। ਬਾਕੀ ਹੋਰ ਵੀ ਮਾਲ ਬਹੁਤ ਆਇਆ ਨਵਾਂ, ਹੁਣ ਤਾਂ ਵਿੰਗੀਆਂ ਟੇਢੀਆਂ ਚਾਬੀਆਂ ਆਈਆਂ ਹੋਈਆਂ। ਆਜੋ ਵੀ ਤੁਹਾਨੂੰ ਦਿਖਾਉਂਦੇ ਆ।
ਬਾਈ ਦੇਸੀ ਜਿਹਾ ਮਾਲ ਰਹਿ ਗਿਆ ਹੁਣ ਤਾਂ।
ਹਾਂ, ਹੁਣ ਤਾਂ ਦੇਸੀ।
ਜਿਹੜਾ ਵਧੀਆ ਮਾਲ ਤਾਂ ਵਧੀਆ ਮਾਲ ਸਾਰਾ ਚੱਕਿਆ ਗਿਆ।
ਨਹੀਂ ਐਂ ਤਾਂ ਹੈਗਾ ਭਜਨ ਵਿੱਚ ਜਿਵੇਂ ਟੋਚਨ ਵਗੈਰਾ ਦੇਖ, ਥੋੜਾ ਟੋਚਨ ਆ, ਕਿੱਡੇ ਕਿੱਡੇ ਟੋਚਨਾਂ ਦੇ ਤਾਂ ਕਿੰਨਾ ਮਾਲ ਉਹ ਵੀ ਆ ਬਾਈ। ਟੋਚਨ ਹਨਾ, ਕਿਸੇ ਮੇਰੇ ਵੀਰ ਨੇ ਟੋਚਨ ਜਾਂ ਕੋਈ ਟੋਚਨ ਦਾ ਕੁੰਡਾ ਲੈਣਾ ਤਾਂ ਗੋਬਿੰਦਗੜ੍ਹ ਆ ਕੇ ਮੇਰਾ ਵੀਰ ਲਿਜਾ ਸਕਦਾ ਬਾਈ ਉਹਨਾਂ ਤੇ। ਬਹੁਤ ਜਿਹੜਾ ਭਜਨ ਦਾ ਕੁੰਡਾ ਮੈਂ ਕਹਿੰਦਾ ਇੱਕੋ ਪੰਜਾਹ ਕਿੱਲੋ ਦਾ ਹੋਣਾ।
ਬਾਈ ਜੀ ਇਹ ਟੋਚਨ ਆ ਕਿਆ ਇਹ?
ਟੋਚਨ ਆ ਵੀਰੇ ਇਹ, ਇਹਦੇ ਵੀ ਬੜੇ ਬੜੇ ਟੋਚਨ ਆ।
ਟੋਚਨ ਤਾਂ ਹੈਗੇ ਨੇ ਫਿਰ ਬੰਦਾ ਤਾਂ ਹੁਣ ਜੇ ਦੋ ਕੁੰਡੇ ਜੇ ਫਸਾਉਣੇ ਪੈ ਗਏ ਇਹ ਇਹਦੇ ਚੱਕਣੇ ਹੀ ਬਹੁਤ ਔਖੇ ਆ।
ਆ ਆ ਦੇਖ ਇੱਧਰ ਆ ਆਪਣੇ ਦੂਏ ਪਏ ਆ ਪਲਾਸ, ਨੋਜ ਪਲਾਸ ਜਾਂ ਦੂਆ ਦੂਜੇ ਪਲਾਸ ਨਾ, ਕੋਈ ਕਿੰਨੇ ਤਰ੍ਹਾਂ ਦੇ ਪਲਾਸ ਆ ਜਿਹੜੇ ਮੇਖਾਂ ਪੱਟਣ ਵਾਲੇ ਹੋ ਗਏ ਔਰ ਵਿੱਚ ਦੂਏ ਉਹਨਾਂ ਨੇ ਰਿਵਟਾਂ ਜੀਆਂ ਲਾਉਂਦੇ ਆ। ਟੋਚਨ ਹਨਾ, ਪਲਾਸ, ਪੇਚਕਸ, ਹੋਰ ਵੀ ਬਹੁਤ ਸਾਰਾ। ਹੁੱਕਾਂ ਦੇਖੋ ਇੱਧਰ ਕਿੰਨੇ ਮਜ਼ਬੂਤ ਆ। ਮੰਨ ਲਓ ਜੇ ਟੋਚਨ ਦੀ ਜਗ੍ਹਾ ਟੋਚਨ ਨਹੀਂ ਪਾਉਣਾ, ਕਈ ਵਾਰ ਆਪਾਂ ਹੈਵੀ ਚੀਜ਼ ਕੱਢਣ ਲੱਗ ਜਾਂਦੇ ਆ ਨਾ, ਉਹਦੇ ਚੱਕਰ 'ਚ ਵੀ ਆਇਆ ਹੁੰਦਾ ਵੀ ਭਾਰੀ ਬੜਾ ਤਕੜਾ ਟੋਚਨ ਲਈ ਵਿਆਹ ਬੈਠਾ ਸਾਰਿਆਂ ਦੇ ਸਿਰੇ ਵਾਲਾ। ਬਾਕੀ ਚੈਨਾਂ, ਆਹ ਚੈਨਾਂ ਪਈਆਂ, ਹੁੱਕਾਂ ਜਿਵੇਂ ਟੋਚਨਾਂ ਨੂੰ ਪਾਉਂਦੇ ਆ ਆਪਾਂ ਹਨਾ। ਮੈਂ ਕਹਿੰਦਾ ਵੀ ਧੂੜ ਕੱਢ ਸਕਦਾ। ਮੋਟਰਾਂ, ਹਾਈਡ੍ਰੋਲਿਕ ਮੋਟਰਾਂ ਜਿਹੜੇ ਕਹਿੰਦੇ ਆ ਨਾ ਕੰਬਾਈਨ ਬਿਨਾਂ ਕਲੱਚ ਤੋਂ ਆ ਗਈ ਆ ਆਹ ਏ ਬਾਈ, ਉਹ ਬਿਨਾਂ ਕਲੱਚ ਵਾਲੀ ਜਗ੍ਹਾ ਆ ਲੱਗਦਾ, ਆਹ ਪੰਪ ਲੱਗਦੇ ਆ ਉਹਦੀ ਜਗ੍ਹਾ। ਜਿਹੜੇ ਆਪਾਂ ਕਹਿੰਦੇ ਆ ਨਾ ਵੀ ਹਨਾ ਬਿਨਾਂ ਕਲੱਚ ਤੋਂ ਕੰਬਾਈਨ ਆ ਗਈ, ਆ ਆਹ ਮੋਟਰਾਂ ਬਾਈ ਇਹ ਛਿੱਪਾਂ ਛੁੱਪਾਂ ਦੇ ਵਿੱਚ ਤੇ ਸਮਾਨ ਜਿਹੜਾ ਆਉਂਦਾ ਨਿਕਲ ਗਿਆ ਨਾ ਭਜਨ, ਜਹਾਜ਼ਾਂ ਦਾ ਹੀ ਸਮਾਨ ਆ ਬਾਈ ਉਹ ਤਾਂ।
ਹਾਂਜੀ,
ਆਪਣੇ ਤਾਂ ਐਡੀ ਮੋਟਰ ਲੱਗਦੀ ਨਹੀਂ ਕਾਹੇ ਨੂੰ।
ਨਹੀਂ ਲੱਗਦੀ।
ਪੰਪ ਆ ਇਹ ਜਿਹੜੇ ਆਪਣੇ ਹਾਈਡ੍ਰੋਲਿਕ ਪੰਪ ਆ ਨਾ ਬੁਲਾਉਂਦੇ ਕੰਬਾਈਨਾਂ ਤੇ ਲਿਫਟ ਵਾਲੇ, ਉਹ ਉਹ ਪੰਪ ਆ ਇਹ।
ਪੰਪ ਹੈ ਇਹ, ਪੰਪ ਵੀ ਬਹੁਤ ਤਕੜਾ ਬਾਈ ਇਹ।
ਦੇਖ ਹੈਪੀ ਦਿਖਾ ਮਾੜਾ ਜਿਹਾ ਕਿੱਡੇ ਕਿੱਡੇ ਤਕੜੇ ਪੰਪ ਆ।
ਪੰਪ ਹੀ ਹੈ ਇਹ।
ਹਾਂ, ਆਹ ਟੋਚਨ ਤਾਰ ਦੇ ਲੱਗ ਪਈ ਆ।
ਚੈਨ ਕੁੱਪੀਆਂ ਆ, ਚੈਨ ਕੁੱਪੀਆਂ ਦੇਖ ਲਾ, ਟੋਚਨ ਦੇਖ ਲਾ। ਮੈਂ ਕਹਿੰਦਾ ਵੀ ਧੂੜ ਕੱਢ ਸੌਦਾ।
ਚੈਨ ਕੁੱਪੀਆਂ ਕਿੰਨੀਆਂ ਪਈਆਂ ਦੇਖਾਂ।
ਆ ਹਾਂ, ਹੁਣ ਆਹ ਆਹ ਦੇਖ ਇੱਧਰ ਸ਼ਾਫਟਾਂ ਪਈਆਂ, ਇਹ ਸ਼ਾਫਟਾਂ ਤਾਂ ਟਰੱਕ ਦੀ ਆ। ਇਹ ਸ਼ਾਫਟਾਂ ਵੀ ਬਾਈ ਤਕੜੇ ਸਮਾਨ ਦੀਆਂ ਹੀ ਆ ਕਿਸੇ ਦੀਆਂ ਹੈ ਭਾਈ ਨਾ। ਇਹ ਟਰੱਕ ਦੇ ਥੱਲੇ ਸ਼ਾਫਟ ਹੁੰਦੀ ਆ।
ਆ ਬਾਈ ਬਹੁਤ ਤਕੜਾ ਜੁਗਾੜ ਆ ਇਹ।
ਟਰੱਕ ਵਾਲੀ ਸ਼ਾਫਟ ਨਹੀਂ ਹੈਗੀ ਇਹ।
ਹੂੰ ਇਹ ਛਿਪ ਛੁੱਪ ਦੀ ਆ ਬਾਈ।
ਹਾਂ, ਇਹ ਟਰੱਕ ਵਾਲੀ ਸ਼ਾਫਟ ਨਹੀਂ ਹੈਗੀ।
ਉਹ ਉਹ ਤਾਂ ਟਰੱਕ ਵਾਲੇ ਦੇ ਸ਼ਾਫਟਾਂ ਹੀ ਕਹਿੰਦਾ, ਉਹੀ ਤਾਂ ਤੈਨੂੰ ਕਹਿਣਾ ਵੀ ਟਰੱਕ ਵਾਲਾ ਤਾਂ ਹੈ ਹੀ ਨਹੀਂ ਸਮਾਨ।
ਹੈ ਤਾਂ ਸ਼ਾਫਟ ਇਹ।
ਇਹ ਇਹ ਨਾ ਸ਼ਾਫਟਾਂ ਇਹ ਛਿਪ ਛੁੱਪ ਦੀਆਂ ਸ਼ਾਫਟਾਂ ਜਾਂ ਪੈਂਦੀ ਹੋਣੀ ਕਿਸੇ ਹੋਰ ਮਸ਼ੀਨਰੀ ਦੇ। ਹੈਵੀ ਬਹੁਤ ਆ, ਇੱਕੋ ਘੱਟੋ ਘੱਟ ਕੁਆਂਟਲ ਦੀ ਹੋਣੀ ਆ। ਹੁਣ ਤਾਂ ਤੱਕ ਨਹੀਂ ਹੋਣੀ ਹੈਗਾ ਉਹ।
ਉਹ ਟੋਚਨੇ ਆ ਬਾਈ ਇਹ।
ਆ ਦੋ ਤਿੰਨ ਤਾਰਾਂ ਦੇਖ ਲਾ। ਵਜਨ ਵਜਨ ਬਾਈ ਆ ਕੰਡਾ ਹੋਊਗਾ ਹਨਾ, ਠੀਕ ਹੈ ਸਿਸਟਮ ਹੋਊਗਾ।
ਹੈ ਤਾਂ ਕੰਡਾ ਹੀ ਆ ਬਾਈ ਇਹ।
ਹੂੰ
ਅੰਦਰ ਕੇ
ਕੰਡਾ ਨਹੀਂ ਹੈਗਾ ਇਹ। ਕਿਆ ਵਜਨ ਇਹ?
ਹੋਰ ਕੋਈ ਜੁਗਾੜ ਬਾਈ ਇਹ। ਕੰਡਾ ਹੁੰਦਾ, ਕੰਡਾ ਨੂੰ ਮੀਟਰ ਲੱਗਿਆ ਹੁੰਦਾ। ਇਹਦਾ ਉੱਪਰ ਤਾਰ ਖਿੱਚਣੀ, ਕੋਈ ਚੈਨ ਕੁੱਪੀ ਹੈ।
ਆਹ ਲਾ ਹੁੱਕ ਕਾਹੇ ਜੀ ਆ। ਹੂੰ ਆ ਦਾਤੀਆਂ ਦੇ ਲਾ ਭਜਨ ਦਿਖਾ ਬਣੀ ਚੱਕ ਕੇ ਕਿਆ ਕਾਂਡੀਆਂ ਵੀ ਦਿਖਾ ਦੇ।
ਉਹ ਦਿਖਾਉਂਦਾ ਬਾਈ, ਇਹ ਮਾਲ ਦੂਜੇ ਪਾਸੇ ਪਿਆ ਹੈ।
ਛੈਣੀਆਂ ਗੱਡੀਆਂ ਗੱਡੀਆਂ ਆ ਗਈਆਂ ਬਣ ਕੇ।
ਖੈੜੀ ਲੋਹੇ ਤਾਂ ਨਹੀਂ ਹੈ, ਕਮਾਣੇ ਦੀ ਲੋਹੇ ਦੀ, ਦੇਸੀ ਲੋਹੇ ਦੀ ਹੈ।
ਉਹਨਾਂ ਚਾਰ ਪੰਜ ਸੂਟ ਦਾ ਬਾਨਾ ਦੇ ਹੈਗਾ ਪਾਨੇ ਚਾਬੀਆਂ ਦਾ। ਉਹ ਲੈ ਲੈਣੀ ਸੀਗਾ।
ਦੇਸੀ।
ਉਹ ਭਜਨ ਚਾਰ ਪੰਜ ਸੂਟ ਦਾ ਬਾਨਾ ਦੇਖ ਹੈਗਾ ਕਿਤੇ ਉਰੇ। ਇਹ ਤਾਂ ਗਰਾ ਲੱਗਿਆ ਪਿਆ ਚਾਬੀਆਂ ਦਾ ਹੈ। ਇਹਦਾ ਬਹੁਤ ਢੇਰ ਦਾ, ਇਹ ਤਾਂ ਵਿਕ ਗਿਆ ਇਹ।
ਆ ਬਰਮੇ ਦੇਖ ਲਾ ਹੈਪੀ, ਨਵੇਂ ਬਰਮੇ ਆ ਲੈ,
ਹੋਰ ਕਿਆ। ਹੂੰ, ਨਵੇਂ ਬਰਮੇ ਆ, ਜੇ ਊਂ ਲੈਣ ਚਲੇ ਜਾ ਤਿੰਨ ਚਾਰ ਸੌ ਦਾ ਬਰਮਾ ਹੈ।
ਦੋ ਢਾਈ ਸੌ ਦਾ ਬਰਮਾ ਇਹ।
ਤਿੰਨ ਚਾਰ ਸੌ ਦਾ ਮਿਲਦਾ ਹੋਣਾ।
ਹਾਂ, ਕਿੱਲੋਆਂ 'ਚ ਮਿਲਦੇ ਆ ਉਰੇ ਤਾਂ ਇਹ, ਚਾਬੀਆਂ ਵੀ ਕਿੱਲੋ 'ਚ ਆ।
ਹਾਂ, ਸਹੀ ਆ।
ਹੂੰ
ਜਿਹੜੇ ਬੰਦੇ ਨੇ ਕੋਈ ਕੰਮ ਤੋਰਨਾ ਬਾਈ, ਉਹ ਤੇ ਲਿਜਾ ਸਕਦਾ।
ਹਾਂ ਹਾਂ,
ਜਿਵੇਂ ਕਿਸੇ ਕੋਈ ਮੋਟਰਸਾਈਕਲਾਂ ਦਾ ਕੰਮ ਕਰਦਾ, ਕੋਈ ਹੋਰ ਕੰਮ ਕਰਦਾ, ਹੋਰ ਤੇ ਚੰਗਾ ਸਮਾਨ ਲਿਜਾ ਸਕਦਾ।
ਆਹ ਦੇਖ ਲੈ ਚਾਬੀਆਂ ਕਿਹੋ ਜਿਹੀਆਂ
ਨਹੀਂ, ਇਸ ਤਰ੍ਹਾਂ ਦੀ ਵੀ ਨਹੀਂ ਰੱਖਣਾ ਇਹ।
ਇਹ ਹੁੰਦੀਆਂ, ਇੰਪੋਰਟਡ ਚਾਬੀਆਂ ਹੁੰਦੀਆਂ ਵੀਰੇ ਇਹ।
ਐ ਹੱਥ ਪਾਉਣਾ ਨੂੰ ਲੋਟ ਆ ਨੇ।
ਹਾਂ, ਇੰਪੋਰਟਡ ਸਮਾਨ ਹੁੰਦਾ ਇਹ।
ਇਹਦਾ ਭਾਈ ਪੰਪ ਦੇ ਹੋਲੈਂਡ ਨੂੰ ਜਿਹੜੇ ਚਾਬੀਆਂ ਨਹੀਂ ਕਿਤੇ ਲੱਗਦੀਆਂ, ਉੱਥੇ ਲੱਗ
ਹੂੰ, ਇਹ ਗੱਲ ਨਾ ਡਿੱਕੇ ਜਾ ਉਹਦਾ ਡਿੱਕੇ ਰੁੱਕੇ ਜਾਣੀ।
ਆ ਵੀਰੇ ਕੋਈ ਰੇਕ ਰੇਕ ਜੀ ਪੁਰਜੇ ਦਾ ਰੇਕ ਟੂਲ ਆ।
ਹੂੰ।
ਲੈ
ਬੂਟਾ ਬੂਟਾ ਸਟਾਰਟ ਹੋ ਗਿਆ ਹੁਣ। ਇਹਦੇ ਰੈਚਰ ਵਿੱਚੋਂ ਨਿਕਲ ਗਏ ਮੇਰੇ।
ਨਿਕਲ ਗਏ ਰੈਂਚਰ, ਨਿਕਲ ਗਏ ਵਿੱਚੋਂ ਇਹਦੇ।
ਰੈਚਰ ਨਿਕਲ ਗਏ ਚਾਬੀ ਦੋ ਸੌ ਦਾ ਭਾਈ ਕੁਛ ਵੀ ਨੀ ਕਿਲੋ ਆ।
ਹੂੰ।
ਚਾਬੀਆਂ ਤਾਂ ਵਧੀਆ ਇਹ, ਰੈਂਚਰ ਨਿਕਲ ਗਏ ਇਹਨਾਂ ਦੇ ਵਿੱਚ ਤਾਂ ਨਿਕਲ ਗਿਆ, ਰੈਂਚਰ ਨਿਕਲ ਗਿਆ।
ਪਤਾ ਨਹੀਂ ਆਪੇ ਕੱਢ ਕੁੱਢ ਦਿੱਤੇ ਉਹਨਾਂ ਨੇ।
ਨਹੀਂ, ਇਹਨਾਂ ਨੇ ਕਿਆ ਕਰਨਾ?
ਇਹਨਾਂ ਨੂੰ ਤਾਂ ਕੱਢ ਕੇ ਇਹਨਾਂ ਤਾਂ ਖਤਮ ਹੋ ਗਈ ਚਾਬੀ।
ਇਹਨਾਂ ਦਾ ਵਿੱਚ ਨਹੀਂ ਸਮਾਨ ਦੇਣਾ, ਇਹਨਾਂ ਨੇ ਕਿਆ ਕਰਨਾ?
ਨਹੀਂ ਨਹੀਂ ਭਾਈ, ਏਦਾਂ ਵੀ ਨਿਕਲ ਜਾਂਦੀ ਹੈ।
ਨਿਕਲ ਜਾਣੀ ਹੈ।
ਨਹੀਂ ਨਹੀਂ ਵੀਰੇ, ਨਿਕਲ ਜਾਂਦੇ ਆ ਇਹ ਤਾਂ, ਆਪਣੇ ਕੋਲ ਵੀ ਨਿਕਲ ਜਾਂਦੇ ਆ, ਜਾਂ ਅਗਲੇ ਜ਼ੋਰ ਜ਼ੋਰ ਮਾਰਦੇ ਨਾ ਜ਼ਿਆਦਾ ਨਿਕਲ ਜਾਂਦਾ ਸਮਾਨ ਇਹ।
ਨਵੀਆਂ ਹੀ ਆ ਏਦਾਂ ਭੈਣ ਚੋਦ,
ਇਹ ਤਾਂ ਨਵੀਆਂ ਬਾਈ।
ਹੂੰ, ਨਵੀਆਂ ਨਵੀਆਂ
ਨਿਕਲਣੀ ਚਾਹੀਦੀਆਂ।
ਉਹ ਭਾਈ ਤਕਰੀਬਨ ਸਾਰੇ ਥੋੜਾ ਨਿਕਲ ਜਾਂਦੇ, ਕਿਸੇ ਦੀ ਇੱਕ ਦੀ ਨਿਕਲ ਗਈ, ਦੂਸਰੀ ਨਿਕਲ ਜੂ, ਦੂਜੀ ਦੀ ਨਿਕਲ ਜੂ।
ਇਹ ਮੁੱਢਲਾ ਹੀ ਜਗਾੜ ਕੰਮ ਦਾ ਰਹਿ ਗਿਆ, ਪਿੱਛੇ ਦਾ ਫਿਰ।
ਵੀ ਬਣਾ ਮੜੀ ਉਹ ਜੁਗਾੜ ਦਾ ਆਪਾਂ ਬੰਨ ਲੈ ਤੇ ਪੱਕਾ ਬੰਨ ਕੇ ਰੱਖਣਾ ਉੱਧਰ ਆਏ ਬਣਨੇ ਨੂੰ।
ਆ ਸੰਗਲ ਵੀ ਦੋ ਸੌ ਕਿਲੋ। ਨਹੀਂ, ਉਹ ਸੰਗਲ ਵੀ ਦੋ ਸੌ ਕਿਲੋ।
ਹੂੰ ਹੂੰ
ਮੈਂ ਕੱਢ ਤਾਂ ਲੈਂਦੇ ਆ ਬਾਈ ਇਹ।
ਰਾੜ
ਹੈਂ?
ਕਰ ਦਵਾਂ।
ਸੰਗਲ ਕਿੰਨੇ? ਡੇਢ ਸੌ ਨੂੰ ਆ?
ਲੈ ਲੈ ਵੀ ਜਿੰਦੇ।
ਚੈਨ ਕੁੱਪੀਆਂ, ਜਿੰਦੇ, ਸੰਗਲ ਟੋਚਨਾਂ ਵਾਸਤੇ, ਰੈਂਚ, ਸਾਰਾ ਹੀ ਮਟੀਰੀਅਲ ਪਿਆ ਤਕਰੀਬਨ ਤਕਰੀਬਨ, ਹਰ ਇੱਕ ਚੀਜ਼ ਹੈਗੀ ਆ।
ਘਾਣ ਪਏ ਆ ਇੰਗਲੈਂਡ ਦੇ ਆਏ ਹੋਏ ਘਾਣ ਆ ਇਹ ਹੈਪੀ ਇੰਗਲੈਂਡ ਦੇ ਆ ਬਾਈ, ਕਹਿੰਦਾ ਇਹਦੇ ਮਾਰਕਾ ਲੱਗਾ ਹੋਇਆ ਉੱਪਰ।
ਇੰਗਲੈਂਡ ਦੇ ਆ ਬਾਈ ਇਹ। ਬਾਈ ਵਾਕਈ ਦੇਖਣ ਨੂੰ ਵੀ ਘਾਣਾ ਇਹੋ ਜਿਹਾ ਆਪਣੇ ਪੰਜਾਬ 'ਚ ਤਾਂ ਹੈ ਨਹੀਂ, ਨਾ ਚੱਲਦਾ ਆਪਣੇ ਇਹੋ ਜਿਹਾ।
ਹੂੰ ਹੂੰ ਨਹੀਂ ਹੂੰ ਹੂੰ ਬਾਹਰ ਹੀ ਚੱਲਦੇ ਆ ਜੇ।
ਆਪਣੇ ਤਾਂ ਘਾਣ ਚੱਲਦਾ ਨਹੀਂ ਇਹੋ ਜਿਹਾ
ਬਾਕੀ ਬਿੰਡਾ ਦੇ ਲੈਣ ਵਧੀਆ ਬਿੰਡਾ ਲੱਗਿਆ
ਬਾਈ, ਟੁੱਟਣ ਫੁੱਟਣ ਦਾ ਵੀ ਨਹੀਂ ਹੈਗਾ ਵੀ ਟੁੱਟ ਜਾਊਗਾ।
ਭਜਨ ਬਾਈ।
ਹਾਂਜੀ ਬਾਈ, ਇਹ ਖਾਣ ਵਧੀਆ, ਮੈਂ ਚਲਾ ਕੇ ਦੇਖਿਆ।
ਓਕੇ ਆ ਘਾਣ ਤੇਰਾ ਇਹ ਬਾਕੀ ਹੈ ਨਾ, ਕਈ ਵੀਰ ਆਪਣਾ ਵੀਡੀਓ ਦੇ ਵਿੱਚ ਕਮੈਂਟ ਕਰਕੇ ਪੁੱਛਦੇ ਤੇ ਬਾਈ ਯਾਰ ਐਲ ਰਾੜਾਂ ਨਹੀਂ ਲੱਭਦੀਆਂ ਉੱਥੇ ਤੇ, ਐਲ ਰਾੜਾਂ ਵੀ ਆ ਗਈਆਂ ਬਾਈ, ਆਹ ਪਈਆਂ ਐਲ ਰਾੜਾਂ ਵੀ, ਘਾਣਾ, ਐਲ ਰਾੜਾਂ, ਜੈਕ, ਪੈਪ ਰੈਂਚ, ਉਹ ਗੋਟੀਆਂ, ਚਾਬੀਆਂ ਪਾਨਿਆਂ ਦਾ ਕੋਈ ਅੰਤ ਹੀ ਨਹੀਂ, ਪੇਚਕਸ ਆ ਦੇਖੋ ਗਰੇ ਲੱਗੇ ਪਏ ਆ ਵੀ ਮੈਂ ਕਹਿੰਦਾ ਹੋਰ ਆ ਟੋਚਨ ਵਗੈਰਾ ਸਾਰਾ ਸਮਾਨ ਜਿਹੜਾ ਇਹਨਾਂ ਦੇ ਸਟੋਰ ਤੇ ਹੈ ਨਾ। ਆ ਦੇਖੋ ਟੋਚਨ ਵਾਲੀਆਂ ਤਾਰਾਂ ਪਈਆਂ। ਬਾਕੀ ਬਾਈ ਉਹਨਾਂ ਨੇ ਹੁਣ ਰੇਟ ਦਾ ਵੀ ਕੋਈ ਫਰਕ ਪਾਇਆ, ਥੌੜੀਆਂ ਥੌੜੇ ਬਹੁਤ ਸਮਾਨ ਜ਼ਿਆਦੇ।
ਜਿਹੜੀਆਂ ਹੋਰ
ਫੇਰ ਆ ਗਿਆ ਡਰਿੱਲਾਂ, ਬੈਟਰੀ ਵਾਲੀਆਂ, ਮੋਟਰ ਵਾਲੀਆਂ, ਕਿਆ ਬਿਜਲੀ ਵਾਲੀਆਂ, ਸਾਰਾ ਜਿਹੜਾ ਇਹਨਾਂ ਕੋਲ ਨਾ ਆਉਂਦਾ ਮਟੀਰੀਅਲ ਸਾਰਾ ਪਿਆ।
ਲੰਘ ਜਾ ਉੱਪਰ ਨੂੰ।
ਚਲੋ ਫਿਰ ਰੱਖੋ ਗੱਡੀ 'ਚ, ਘਾਣ ਤਾਂ ਲੈ ਲਿਆ ਆਪਾਂ ਨੇ ਇੱਕ, ਦੇਖਦੇ ਆ ਮੈਂ ਕਿਹਾ ਚਲਾ ਕੇ ਇੰਗਲੈਂਡ ਵਾਲਾ ਘਾਣ ਵੀ। ਬਾਕੀ ਰੈਂਚੜ ਪਏ ਆ, ਡਿਸਕਾਂ, ਚਾਬੀਆਂ, ਪਲਾਸ, ਪਾਨੇ, ਗੋਟੀਆਂ, ਗਰੇ ਲੱਗੇ ਪਏ ਆ ਬਾਈ। ਜਿਹੜੀਆਂ ਹੈਗੀਆਂ ਗੋਟੀਆਂ ਇਹ ਕਰਤੀਆਂ ਬਾਈ ਉਹਨਾਂ ਨੇ ਹੁਣ ਤਿੰਨ ਸੌ ਰੁਪਏ ਕਿੱਲੋ, ਜਿਹੜੀ ਹੈਗੀਆਂ ਚਾਬੀਆਂ ਇਹ ਹੈਗੀਆਂ ਦੋ ਸੌ ਰੁਪਏ ਕਿੱਲੋ। ਬਹੁਤ ਜਿਹੜਾ ਸਮਾਨ ਆ ਨਾ ਵਿਕਿਆ ਬਾਈ ਉਹਨਾਂ, ਦੇਖੋ ਕਿੱਡੇ ਕਿੱਡੇ ਗਰੇ ਲੱਗੇ ਹੋਏ, ਵਧੀਆ ਤਾਂ ਹੀ ਸਮਾਨ ਵਿਕਿਆ ਇਹ। ਬਾਕੀ ਆਪਾਂ ਵੀ ਇੱਕ ਦੋ ਕੁ ਵਾਰ ਲੈ ਗਏ ਆ। ਆ ਵੀ ਵੀਰੇ ਪਕਾਊ ਆ ਵੀ ਜਿੰਮ ਵਾਲਾ ਸਮਾਨ ਵੀ ਆ ਗਿਆ। ਇਹ ਪੂਰੀ ਕੰਪਲੀਟ ਆ ਜਿੰਮ ਕਾ ਆਹੀ ਆ ਬਸ?
ਪੂਰੇ ਪੰਜ ਕਿਲੋ, ਦਸ ਕਿਲੋ,
ਅੱਛਾ, ਪਲੇਟਾਂ ਵੀ ਹੈਗੀਆਂ
ਤੇਤੀ ਕਿਲੋ, ਚਾਲੀ ਕਿਲੋ।
ਨਾਲ, ਪਲੇਟਾਂ ਵੀ ਆ ਜਿੰਮ ਵਾਲੀਆਂ। ਬਾਕੀ ਆ ਚਾਬੀਆਂ ਜਿਹੜੀਆਂ ਹਨਾ ਵੀ ਆਪਣੇ ਨਿਊ ਹਾਲੈਂਡ ਦੇ ਪੰਪਾਂ 'ਚ ਜਾਂ ਕਿਸੇ ਵੀ ਜਿੱਥੇ ਜਿੱਥੇ ਵੀ ਚਾਬੀ ਜਿਹੜੀ ਜਿਹੜੀ ਚੀਜ਼ ਵਾਸਤੇ ਬਣੀ ਹੋਈ ਆ, ਸਾਰੀਆਂ ਚਾਬੀਆਂ ਇਹਨਾਂ ਕੋਲ ਉਪਲਬਧ ਆ। ਆ ਦੇਖੋ ਇੱਧਰ ਕਿਸੇ ਸਟੋਰ ਨੂੰ ਅੱਗ ਉੱਗ ਲੱਗਣੇ ਕਰਕੇ ਨਾ ਜਿਹੜਾ ਕਵਰ ਹੁੰਦਾ ਨਾ ਉੱਪਰ, ਉਹ ਥੋੜ੍ਹਾ ਜਿਹਾ ਸਿੱਕ ਕੇ ਇਕੱਠਾ ਜਿਹਾ ਚਾਬੀਆਂ ਦੇ ਨਾਲੇ ਚੰਬੜਿਆ ਜਿਹਾ ਲਿਫਾਫਾ। ਬਾਕੀ ਬਾਈ ਉਹਨਾਂ ਦਾ ਐਡਰੈਸ ਤਾਂ ਤੁਹਾਨੂੰ ਪਤਾ ਹੀ ਆ ਨਾ ਵੀ ਕਿੱਥੇ ਇਹਨਾਂ ਦੀ ਦੁਕਾਨ ਆ। ਵੈਸੇ ਹੁਣ ਤਾਂ ਚਾਬੀਆਂ ਪਾਨੇ ਹਜੇ ਘੱਟ ਗਏ, ਤਾਂ ਕਰਕੇ ਆ ਜਾਣਾ ਹੋਰ ਮਾਲ ਹਜੇ ਬਾਈ ਕਹਿੰਦਾ ਨਹੀਂ ਕੁਛ ਵੀ, ਨਵੇਂ ਸਾਲ ਦੇ ਵਿੱਚ ਮਾਲ ਹੋਰ ਇਹਨਾਂ ਦਾ ਜਿਹੜਾ ਅਪਲੋਡ ਹੋ ਜਾਣਾ ਅਪਡੇਟ, ਫਿਰ ਤੁਹਾਨੂੰ ਉਹ ਵੀ ਦਿਖਾਵਾਂਗੇ। ਬਾਈ ਹੈ ਨਾ ਅੱਜ ਵੀ ਸਮਾਨ ਜਿਹੜਾ ਪਿਆ ਬਹੁਤ ਪਿਆ ਅਜੇ ਵੀ, ਐਂ ਵੀ ਬਾਕੀ ਵਿਕੀ ਗਿਆ ਨਾਲ ਦੀ ਨਾਲ। ਆਪਣੀ ਵੀਡੀਓ ਦੇਖ ਕੇ ਵੀਰ ਬਹੁਤ ਆਏ ਆ ਨਾ ਕੰਬਾਈਨਾਂ ਵਾਲੇ ਬਾਈ। ਬਾਕੀ ਇਹਨਾਂ ਦੀ ਅਪਡੇਟ ਆਉਣੀ ਆ ਸਮਾਨ ਦੀ ਹੁਣ, ਉਹ ਵੀ ਤੁਹਾਨੂੰ ਦਿਖਾਵਾਂਗੇ। ਹੈ ਭਜਨ ਬਾਈ?
ਹਾਂਜੀ ਹਾਂਜੀ।
ਹਾਂ, ਹਜੇ ਬਾਈ ਕਹਿੰਦਾ ਵੀ ਇਹ ਥੋੜਾ ਜਿਹਾ ਲਵੇ ਜੇ ਲੱਗ ਜਵੇ ਫਿਰ ਸਮਾਨ ਜਿਹੜਾ ਨਵਾਂ ਆਊਗਾ। ਬਾਕੀ ਬਾਈ ਗੋਟੀਆਂ ਜਿਹੜੀਆਂ ਸਸਤੀਆਂ ਕਰਤੀਆਂ ਬਾਈ ਉਹਨਾਂ ਨੇ, ਸੌ ਰੁਪਏ ਅੱਗੇ ਚਾਰ ਸੌ ਰੁਪਏ ਕਿੱਲੋ ਦੀਆਂ, ਹੁਣ ਇਹਨਾਂ ਨੇ ਤਿੰਨ ਸੌ ਰੁਪਏ ਕਿੱਲੋ, ਦੋ ਸੌ ਰੁਪਏ ਕਿੱਲੋ ਚਾਬੀਆਂ।
ਬਾਕੀ ਟੋਚਨ ਵਗੈਰਾ ਉਹ ਵੀ ਦੋ ਡੇਢ ਸੌ ਰੁਪਏ ਕਿਲੋ। ਇਹੋ ਜਿਹਾ ਸਮਾਨ ਵਧੀਆ ਜ਼ਿਮੀਂਦਾਰਾਂ ਦੇ ਹੱਕ ਦੇ ਵਿੱਚ ਸਮਾਨ ਆ ਵੀ ਜਿਵੇਂ ਰੇਟ ਵੀ ਘਟਾਤਾ, ਗੋਟੀਆਂ 'ਚ ਘਟਾਇਆ।
ਰੇਟ ਘਟਾ ਤਾ। ਹਾਂਜੀ ਹਾਂਜੀ।
ਬਾਕੀ ਜਿਵੇਂ ਆਪਣੇ ਘਣ ਲਿਆ ਹਨਾ, ਇੰਗਲੈਂਡ ਦਾ ਘਣ ਆ ਇਹ।
ਹਾਂ ਜੀ, ਥੋੜਾ ਥੋੜਾ ਬਹੁਤਾ ਲੈਸ ਕਰਨ ਲੱਗ ਗਏ, ਲੈਸ ਕਰਨ ਲੱਗ ਗਏ ਪਏ ਥੋੜੇ ਜਿਹੇ।
ਹੈਂ, ਹਾਂ ਵੀ ਐ ਸਮਾਨ ਜਿਹੜਾ ਪਹਿਲਾਂ ਪਹਿਲਾਂ ਵਿਕ ਲਿਆ ਵਿਕ ਲਿਆ, ਹੁਣ ਥੋੜਾ ਜਿਹਾ ਬਾਈਆਂ ਨੇ ਰੇਟ ਗੋਟੀਆਂ ਪਿੱਛੇ ਰੇਟ ਵੀ ਤੋੜਤਾ। ਔਰ ਜਿਹੜਾ ਸਮਾਨ ਆ ਜ਼ਿਮੀਂਦਾਰਾਂ ਦੇ ਪੱਖ ਦੇ ਵਿੱਚ ਆ ਨਾ, ਵਧੀਆ ਸਮਾਨ ਆ। ਬਾਕੀ ਤੁਸੀਂ ਦੇਖੀਆਂ ਹੀ ਚਾਬੀਆਂ ਨਾ ਪੈਸ਼ਨ ਭਾਈ, ਵਿੰਗੀਆਂ ਡੇਢੀਆਂ ਜੀਆਂ।
ਬਹੁਤ ਵਧੀਆ ਜੀ, ਹਾਂਜੀ।
ਹਾਂ, ਇਹ ਪ- ਜੇ ਪੰਪਾਂ ਪੁੰਪਾਂ ਦੇ ਵਿੱਚ ਲੱਗਦੀਆਂ ਜਿੱਥੇ ਹਨਾ, ਜਿੱਥੇ ਵੀ।
ਆਹ ਜਿਹੜੇ ਕੇਜ ਲੱਗਦੀਆਂ ਜੀ।
ਹਾਂ ਹਾਂ ਹਾਂ।
ਜਿੱਥੇ ਬੜੀ ਚਾਬੀ ਨਹੀਂ ਲੱਗਦੀ ਹੈਗੀ, ਉੱਥੇ ਪੈ ਜਾਂਦੀ ਆ ਉਹ ਚਾਬੀ।
ਬਾਕੀ ਤੁਹਾਨੂੰ ਐਡਰੈਸ ਦਾ ਤਾਂ ਪਤਾ ਹੀ ਆ ਨਾ ਬਈ, ਕਿਸਾਨ ਕੋਲਡ ਸਟੋਰ ਭਾਂਬਰੀ ਸਟੋਰ ਵੱਜਦਾ ਹੈ ਵੈਸੇ। ਉੱਪਰ ਮਾਰਕੀਟ ਨੂੰ ਬੋਰਡ ਲੱਗਿਆ ਹੋਇਆ ਇਹਦਾ ਕੋਲਡ ਸਟੋਰ ਦਾ, ਕਿਸਾਨ ਕੋਲਡ ਸਟੋਰ ਦਾ ਲੱਗਿਆ ਹੋਇਆ। ਬਾਕੀ ਆ ਆਪਣਾ ਅਮਲੋਹ ਰੋਡ ਆ, ਅਮਲੋਹ ਰੋਡ ਦੇ ਉੱਪਰ ਤੁਹਾਨੂੰ ਪਤਾ ਹੀ ਆ ਨਾ, ਐਡਰੈਸ ਦੀ ਵੀਡੀਓ ਤਾਂ ਆਪਾਂ ਪਹਿਲਾਂ ਪਾਈ ਵੀ ਹੋਈ ਆ।
ਜੀਓ ਦੇ ਪੰਪ ਦੇ ਲੱਗਦਾ, ਜੀਓ ਦੇ ਪੰਪ ਦੇ ਲੱਗਦਾ।
ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ।